ਲਿਖਿਆ ਹੈ, ਫੁੱਲ ਵਰਗਾ ਖਿੜਦਾ ਚਿਹਰਾ ਜਦੋਂ ਮੱਥੇ ਤੇ ਵੱਟ ਨਹੀਂ ਹੁੰਦਾ, ਮਿੱਠਾ ਬੋਲ ਕੇ ਕਿਸੇ ਦਾ ਖੂਨ ਵਧਾਉਣਾ ਵੀ ਖੂਨਦਾਨ ਤੋਂ ਘੱਟ ਨਹੀਂ ਹੁੰਦਾ। ਇਹ ਉਹ ਪਰਿਵਾਰ ਹੈ ਜਿਹੜਾ ਖਿੜੇ ਮੱਥੇ ਪੇਸ਼ ਆਉਂਦਾ ਹੈ। ਇਹੋ ਜਿਹੇ ਪਰਿਵਾਰਾਂ ਕੋਲੇ ਜਾ ਕੇ ਵਧੀਆ ਲੱਗਦਾ ਹੈ। ਨਹੀਂ, ਅੱਜ ਦੇ ਟਾਈਮ 'ਚ ਕੁਝ ਇਦਾਂ ਦੇ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਨੂੰ ਆਏ ਸੀ ਜੀ ਭਾਈ ਸਾਹਿਬ ਹੋਰੀ ਮਿਲਣ। ਇਹ ਆਏ ਨੇ ਸਰਸਾ ਜ਼ਿਲ੍ਹੇ ਦੇ ਸਿੰਘਪੁਰਾ ਪਿੰਡ ਹੈ ਜੀ ਆਪਣਾ, ਹਨਾ?
ਹਾਂਜੀ।
ਸਿੰਘਪੁਰਾ ਪਿੰਡ ਤੋਂ ਜੀ। ਪਹਿਲਾਂ ਅਸੀਂ ਫੇਸਬੁੱਕ ਤੇ ਮਿਲੇ ਆ ਤੇ ਭਾਈ ਸਾਹਿਬ ਇੱਥੇ ਆਉਂਦੇ ਨੇ ਜੀ ਕੀਰਤਨ ਕਰਨ ਵਾਸਤੇ, ਤੇ ਆਪਣੇ ਗੁਰਦੁਆਰਾ ਸਾਹਿਬ ਆਏ ਹੋਏ ਸੀ ਤੇ ਫਿਰ ਅੱਜ ਮਿਲਣ ਆਏ ਨੇ ਤੇ ਤੁਹਾਡੀ ਜਾਣ ਪਛਾਣ ਵੀ ਕਰਾਉਣੇ ਆ ਤੇ ਕੋਈ ਪ੍ਰੋਗਰਾਮ ਵੀ ਹੋਵੇ ਉਹ ਵੀ ਦੱਸਿਆ ਕਰੋ। ਭਾਈ ਸਾਹਿਬ, ਤੁਸੀਂ ਦੱਸਿਓ ਆਪਦਾ ਨਾਮ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਂ ਰਾਗੀ ਸੁਖਵਿੰਦਰ ਸਿੰਘ, ਪਿੰਡ ਸਿੰਘਪੁਰਾ, ਜ਼ਿਲ੍ਹਾ ਸਰਸਾ, ਹਰਿਆਣਾ। ਮੈਂ ਅਕਸਰ ਹੀ ਹਨੂੰਮਾਨਗੜ੍ਹ ਵਿਖੇ ਗੁਰਬਾਣੀ ਦਾ ਕੀਰਤਨ ਕਰਨ ਅਸੀਂ ਜਥੇ ਸਮੇਤ ਆਉਂਦੇ ਰਹਿੰਦੇ ਹਾਂ। ਅੱਜ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ ਪ੍ਰੇਮ ਨਗਰ ਵਿਖੇ ਸਾਡੀ ਡਿਊਟੀ ਲੱਗੀ ਸੀ। ਉੱਥੋਂ ਦੀ ਪ੍ਰਬੰਧਕ ਕਮੇਟੀ ਤੇ ਹੈੱਡ ਗ੍ਰੰਥੀ ਸਾਹਿਬ ਵੱਲੋਂ ਮੈਨੂੰ ਫੋਨ ਗਿਆ ਸੀ ਤੇ ਅਸੀਂ ਆਉਣਾ ਹੀ ਸੀ ਇੱਥੇ ਅੱਜ ਗੁਰੂ ਨਾਨਕ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ ਕੀਰਤਨ ਕਰਨ। ਭੈਣ ਜੀ ਹੋਰਾਂ ਨੂੰ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਰਹਿੰਦੇ ਹਾਂ। ਬੜੀਆਂ ਸੋਹਣੀਆਂ ਇਹਨਾਂ ਦੀਆਂ ਵੀਡੀਓ ਹੁੰਦੀਆਂ, ਬੜਾ ਬੋਲ ਚਾਲ ਦਾ ਵਧੀਆ ਢੰਗ। ਬਾਕੀ ਦੂਜੀ ਗੱਲ, ਪਰਿਵਾਰ ਵਿੱਚ ਬੈਠ ਕੇ ਦੇਖਣ ਵਾਲੀਆਂ ਵੀਡੀਓ ਹੁੰਦੀਆਂ। ਇਸ ਤੋਂ ਇਲਾਵਾ ਇਹਨਾਂ ਦੀਆਂ ਵੀਡੀਓ ਦੇ ਵਿੱਚ ਗਿਆਨ ਬੜਾ ਹੁੰਦਾ ਹੈ। ਨਹੀਂ, ਅੱਜ ਮਸ਼ਹੂਰ ਹੋਣ ਵਾਸਤੇ ਦੁਨੀਆ ਹੋਰ ਹੀ ਤਰ੍ਹਾਂ ਦੀਆਂ ਵੀਡੀਓ ਪਾ ਰਹੀ ਹੈ ਵੀ ਜਿਹੜੀਆਂ ਪਰਿਵਾਰ 'ਚ ਬੈਠ ਕੇ ਨਹੀਂ ਦੇਖ ਸਕਦੇ। ਇਹਨਾਂ ਦੀਆਂ ਵੀਡੀਓ ਦੇ ਵਿੱਚ ਦਵਾਈਆਂ ਸੰਬੰਧੀ ਗਿਆਨ, ਸਿਹਤਾਂ ਸੰਬੰਧੀ ਗਿਆਨ ਤੇ ਹੋਰ ਬਹੁਤ ਸੋਹਣੀਆਂ ਸੋਹਣੀਆਂ ਸਾਨੂੰ ਦਵਾਈਆਂ ਬੂਟੀਆਂ ਦੀ ਜਾਣਕਾਰੀ ਮਿਲਦੀ ਰਹਿੰਦੀ ਹੈ। ਤੇ ਜਦੋਂ ਸੋਸ਼ਲ ਮੀਡੀਆ ਤੇ ਇੱਕ ਦੋ ਵਾਰ ਭੈਣ ਜੀ ਹੋਰਾਂ ਨੂੰ ਦੇਖਿਆ, ਗੱਲਬਾਤ ਹੋਈ ਤੇ ਇਹਨਾਂ ਨੇ ਆਖਿਆ ਸੀ ਵੀ ਜਦੋਂ ਤੁਸੀਂ ਹਨੂੰਮਾਨਗੜ੍ਹ ਆਓ, ਜ਼ਰੂਰ ਸਾਨੂੰ ਮਿਲ ਕੇ ਜਾਇਓ। ਅੱਜ ਕੁਦਰਤੀ ਟਾਈਮ ਸੀ ਤੇ ਇਹਨਾਂ ਨੂੰ ਮੈਂ ਫੋਨ ਕਰ ਲਿਆ। ਭੈਣ ਜੀ ਹੋਰੇ ਤੇ ਡਾਕਟਰ ਸਾਹਿਬ ਹੋਰੇ ਘਰੇ ਸਨ ਤੇ ਫਿਰ ਇਹਨਾਂ ਨੂੰ ਅੱਜ ਮਿਲਣ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ। ਇਹਨਾਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ। ਵਾਹਿਗੁਰੂ ਕਰੇ ਪਰਿਵਾਰ ਚੜ੍ਹਦੀ ਕਲਾ ਵਿੱਚ ਰਹੇ।
ਇੱਧਰ ਵੀ ਭਾਈ ਸਾਹਿਬ ਹੋਰੀ ਆਏ ਜੀ, ਤੁਸੀਂ ਵੀ ਨਾਂ ਦੱਸ ਦਿੰਦੇ ਆਪਦਾ।
ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਜਗਤਾਰ ਸਿੰਘ ਹੈ ਜੀ। ਅਸੀਂ ਜਥੇ ਦੇ ਵਿੱਚ ਹੀ ਤਿੰਨੋਂ ਸਿੰਘ ਤਕਰੀਬਨ 12-13 ਸਾਲਾਂ ਤੋਂ ਇਕੱਠੇ ਹੀ ਕੰਮ ਕਰ ਰਹੇ ਹਾਂ।
ਟੀਮ ਆ ਹਨਾ?
ਟੀਮ ਹੈ ਸਾਡੀ।
ਟੀਮ ਆਈ।
ਹਾਂਜੀ।
ਮੈਂ ਤਬਲਾ ਪਲੇ ਕਰਦਾ, ਨਾਮ ਜਗਤਾਰ ਸਿੰਘ ਹੈ, ਪਿੰਡ ਭਾਗੀ ਬਾਂਦਰ, ਡਿਸਟ੍ਰਿਕਟ ਬਠਿੰਡਾ ਹੈ।
ਸਤਿ ਸ਼੍ਰੀ ਅਕਾਲ ਜੀ। ਮੈਂ ਅਮਰਜੀਤ ਸਿੰਘ, ਰਾਮਾ ਮੰਡੀ, ਜ਼ਿਲ੍ਹਾ ਬਠਿੰਡਾ ਤੋਂ ਹਾਂ ਜੀ।
ਯਾਨੀ ਆਪਣੇ ਅੱਧਾ ਅੱਧਾ ਸਰਸਾ ਹਰਿਆਣਾ ਘੇਰ ਲਿਆ
ਕੀਰਤਨ ਸੋਹਿਲਾ।
ਹਾਂ ਹਾਂ, ਤਿੰਨ ਅਸੀਂ, ਇੱਕ ਖਾਸੀਅਤ ਇਹ ਹੈ ਭੈਣ ਜੀ, ਅਸੀਂ ਤਿੰਨੇ ਹੀ, ਮੇਰਾ ਜ਼ਿਲ੍ਹਾ ਤਾਂ ਸਰਸਾ ਜ਼ਿਲ੍ਹਾ ਆ ਗਿਆ, ਇਹ ਦੋਨੇ ਬਠਿੰਡਾ ਜ਼ਿਲ੍ਹੇ ਤੋਂ ਆ ਗਏ।
ਤੁਸੀਂ, ਅੱਧਾ ਪੰਜਾਬ ਘੇਰ ਲਿਆ। ਹਾਂਜੀ।
ਉਹਨਾਂ ਦਾ ਰਾਮਾ ਮੰਡੀ ਰਿਹਾਇਸ਼ ਹੈ, ਇਹਨਾਂ ਦੀ ਭਾਗੀ ਬੰਦਰ, ਮੇਰਾ ਸਿੰਘਪੁਰਾ ਪਿੰਡ ਹੈ, ਮੈਂ ਉੱਥੇ ਰਿਹਾਇਸ਼ ਹੈ।
ਹਾਂਜੀ। ਬਠਿੰਡਾ, ਅੱਛਾ, ਭਾਗੀ ਬੰਦਰ। ਹਾਂਜੀ।
ਔਰ ਤੁਸੀਂ ਹੈਰਾਨ ਹੋਵੋਗੇ ਵੀ ਪਿਛਲੇ ਲਗਭਗ 12-13 ਸਾਲਾਂ ਤੋਂ ਅਸੀਂ ਇਕੱਠੇ ਹਾਂ ਤੇ ਲਗਾਤਾਰ ਹੀ ਪ੍ਰੋਗਰਾਮਾਂ ਤੇ ਜਾ ਰਹੇ ਹਾਂ।
ਇਕੱਠੇ। ਚਲੋ ਵਧੀਆ ਗੱਲ ਆ ਹਨਾ, ਤੇ ਮੈਨੂੰ ਵੀ ਬਹੁਤ ਵਧੀਆ ਲੱਗਿਆ ਤੁਸੀਂ ਆਏ ਹੋ, ਮਿਲਣ ਆਏ ਹੋ, ਤੇ ਬਾਕੀ ਸੇਵਾ ਤਾਂ ਪਤਾ ਨਹੀਂ ਤੁਹਾਡੀ ਕਿਹੋ ਜਿਹੀ ਹੋਈ ਆ।
ਹਾਂ, ਵਾਹਿਗੁਰੂ ਦੀ ਮਿਹਰ ਹੈ। ਨਹੀਂ ਜੀ, ਇੰਨਾ ਕੁਝ ਛਕਣ ਵਾਸਤੇ ਰੱਖਿਆ। ਬਾਕੀ ਅੱਜ ਅੱਜ ਬਾਬੇ ਨਾਨਕ ਦਾ ਪ੍ਰਕਾਸ਼ ਪੁਰਬ ਆ, ਅੱਜ ਤਾਂ ਲੰਗਰ ਉਹੀ ਦੁਨੀਆ 'ਚ ਹੀ ਖੁੱਲ੍ਹਾ ਹੀ ਚੱਲ ਰਿਹਾ ਤੇ ਪ੍ਰਸ਼ਾਦਾ ਵੀ ਭੈਣ ਜੀ ਹੋਰਾਂ ਨੇ ਆਖਿਆ ਵੀ ਛਕ ਕੇ ਜਾਇਓ, ਪਰ ਪ੍ਰਸ਼ਾਦਾ ਅਸੀਂ ਛਕ ਕੇ ਆਏ ਸੀ।
ਬਾਬੇ ਨਾਨਕ, ਹਾਂਜੀ ਹਾਂਜੀ, ਖੁੱਲ੍ਹਾ ਹੀ ਚੱਲ ਰਿਹਾ, ਸਹੀ ਗੱਲ ਹੈ।
ਫਿਰ ਉਹਨਾਂ ਨੇ ਕੌਫੀ ਛਕਾਈ, ਹੋਰ ਨਿੱਕ ਸੁੱਕ ਕਾਫੀ ਪਿਆ, ਥੋੜ੍ਹਾ ਥੋੜ੍ਹਾ ਕਰ ਲਿਆ ਟੇਸਟ, ਤੇ ਬਹੁਤ ਮਿਹਰ ਹੈ ਇਸ ਪਰਿਵਾਰ ਤੇ ਵੀ।
ਹਾਂਜੀ। ਚਲੋ।
ਬਾਕੀ ਉਹ ਇੱਕ ਜਿਵੇਂ ਵਿਦਵਾਨ ਨੇ ਲਿਖਿਆ ਨਾ, ਜਿਹੜਾ ਬੰਦਾ ਚਿਹਰੇ ਤੇ ਸਮਾਈਲ ਰੱਖਦਾ, ਜਿਹੜਾ ਅੱਜ ਲੋਕ ਟਾਈਲਾਂ ਤੇ ਤਾਂ welcome ਲਿਖੀ ਬੈਠੇ ਹੈ, ਪਰ ਚਿਹਰਿਆਂ ਤੇ ਬਹੁਤ ਘੱਟ ਲੋਕਾਂ ਦੇ welcome ਲਿਖਿਆ ਹੁੰਦਾ। ਇਹਨਾਂ ਦਾ ਪਰਿਵਾਰ, ਡਾਕਟਰ ਸਾਹਿਬ ਦਾ, ਭੈਣ ਜੀ ਹੋਰਾਂ ਦਾ ਪਰਿਵਾਰ, ਇਹ ਉਹ ਲੋਕ ਹੈ ਜਿਨ੍ਹਾਂ ਬਾਰੇ ਵਿਦਵਾਨ ਨੇ ਲਿਖਿਆ ਹੈ, ਫੁੱਲ ਵਰਗਾ ਖਿੜਦਾ ਚਿਹਰਾ ਜਦੋਂ ਮੱਥੇ ਤੇ ਵੱਟ ਨਹੀਂ ਹੁੰਦਾ, ਮਿੱਠਾ ਬੋਲ ਕੇ ਕਿਸੇ ਦਾ ਖੂਨ ਵਧਾਉਣਾ ਵੀ ਖੂਨਦਾਨ ਤੋਂ ਘੱਟ ਨਹੀਂ ਹੁੰਦਾ। ਇਹ ਉਹ ਪਰਿਵਾਰ ਹੈ ਜਿਹੜਾ ਖਿੜੇ ਮੱਥੇ ਪੇਸ਼ ਆਉਂਦਾ। ਇਹੋ ਜਿਹੇ ਪਰਿਵਾਰਾਂ ਕੋਲੇ ਜਾ ਕੇ ਵਧੀਆ ਲੱਗਦਾ। ਨਹੀਂ ਅੱਜ ਦੇ ਟਾਈਮ 'ਚ ਕੁਝ ਇਦਾਂ ਦੇ ਰਿਸ਼ਤੇਦਾਰ ਹੈ ਜਿਨ੍ਹਾਂ ਕੋਲ ਦੀ ਸੀਸੇ ਉੱਪਰ ਨੂੰ ਕਰਕੇ ਲੰਘ ਜਾਈਦਾ ਵੀ ਕਿਤੇ ਉਹ ਆਪਾਂ ਨੂੰ ਸਿਆਣ ਨਾ ਲੈਣ।
ਹਾਂਜੀ, ਇਹ ਤਾਂ ਹੈ ਜੀ।
ਹਾਂਜੀ,
ਚਲੋ, ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਜੀ, ਤੁਸੀਂ ਟਾਈਮ ਕੱਢਿਆ ਸਾਡੀ ਖਾਤਰ, ਹਨਾ, ਆਏ ਹੋ ਮਿਲਣ।
ਕੋਈ ਨਹੀਂ।
ਵੈਸੇ ਤਾਂ ਚਲੋ ਆਉਣਾ ਹੀ ਸੀਗਾ, ਪਰ ਟਾਈਮ ਕੱਢਣਾ ਵੀ ਬਹੁਤ ਵੱਡੀ ਗੱਲ ਹੈ ਜੀ, ਅੱਜ ਕੱਲ੍ਹ ਟਾਈਮ ਹੈ ਵੀ ਨਹੀਂ ਕਿਸੇ ਕੋਲੇ, ਹਨਾ।
ਹਾਂਜੀ ਹਾਂਜੀ ਹਾਂਜੀ। ਹੂੰ
ਤੇ ਹੋਰ ਤੁਹਾਡੀ ਕੀ ਸੇਵਾ ਕਰੀਏ ਜੀ?
ਬਸ ਸੇਵਾ ਹੀ ਹੈ। ਹੁਣ ਜਦੋਂ ਤੁਸੀਂ ਉਧਰ ਮੇਰੇ ਏਰੀਏ ਚ ਆਏ, ਜ਼ਰੂਰ ਮਿਲ ਕੇ ਆਇਓ ਤੇ ਹਾਂ ਜ਼ਰੂਰ ਕੋਸ਼ਿਸ਼ ਕਰਿਓ।
ਜ਼ਰੂਰ ਆਵਾਂਗੇ, ਜ਼ਰੂਰ। ਹਾਂਜੀ, ਮਾਨਸਾ ਅਸੀਂ ਜਾਂਦੇ ਰਹਿੰਦੇ ਹਾਂ ਨਾ ਉੱਧਰ, ਤੇ ਜ਼ਰੂਰ ਆਵਾਂਗੇ।
ਚਲੋ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ। ਵਾਹਿਗੁਰੂ ਜੀ ਕੀ।